ਚਲੋ ਤੁਹਾਨੂੰ ਵੱਧ ਪਤਾ, ਤੁਸੀਂ ਇਹਨਾਂ ਦੇ ਗਵਾਂਢ ਰਹਿੰਦੇ ਆ, ਤੇ ਵੀ ਬੱਚਿਆਂ ਨੂੰ ਕੋਈ ਪੜ੍ਹਾਉਣ ਦਾ ਖਰਚਾ, ਮਾਤਾ ਦੀ ਨਾ ਲਿਆਈ ਫੋਟੋ ਵਿੱਚ, ਬੱਚਿਆਂ ਨੂੰ ਘਰ ਦਾ ਪੜ੍ਹਾਉਣ ਦਾ ਖਰਚਾ ਜਾਂ ਕੋਈ ਟਿਊਸ਼ਨ ਵਗੈਰਾ ਦਾ ਕਰ ਦੇਣ?
ਹਾਂਜੀ, ਟਿਊਸ਼ਨ ਦਾ ਕਰ ਦੇਣ, ਸਕੂਲ ਦੀ ਪੜ੍ਹਾਈ ਦਾ ਕਰ ਦੇਣ।
ਹਾਂਜੀ ਹਾਂਜੀ।
ਤੇ ਬੱਚਿਆਂ ਦੀ ਵੀ ਜਿਹੜੀ ਜ਼ਿੰਦਗੀ ਬਣ ਜੇ।
ਠੀਕ ਆ ਬਾਪੂ ਜੀ। ਹੁਣ ਇਹ ਭਰਾ ਜ਼ਰੂਰ ਸਾਰੇ ਬਾਂਹ ਫੜਨ ਨੂੰ ਤਿਆਰ ਆ, ਉਹ ਤਾਂ ਕਹੀ ਜਾਂਦੇ ਸਾਨੂੰ ਅਕਾਊਂਟ ਨੰਬਰ ਦਿਓ। ਤੇ ਮੈਂ ਜਿੱਦਣ ਪਹਿਲੇ ਦਿਨ ਤੁਹਾਡੀ ਵੀਡੀਓ ਬਣਾਈ ਸੀ, ਮੈਨੂੰ ਨਹੀਂ ਪਤਾ ਸੀ ਹਨਾ ਮੈਨੂੰ ਅਕਾਊਂਟ ਨੰਬਰ ਦਾ, ਜਾਂ ਮੈਂ ਐਂ ਆਪਦਾ ਵੀ ਨਹੀਂ ਲਾ ਸਕਦਾ ਸੀ। ਮੈਂ ਅੱਜ ਸਪੈਸ਼ਲ ਤੁਹਾਡੇ ਘਰੇ ਆਇਆ, ਮੈਨੂੰ ਭਰਾ ਨੇ ਕਿਸੇ ਨੇ ਕਿਹਾ ਵੀ ਉਹਨਾਂ ਦੇ ਘਰ ਘਰ ਜਾ ਤੇ ਉਹਨਾਂ ਦਾ ਖਾਤਾ ਨੰਬਰ ਦੇ। ਤੇ ਬਾਪੂ ਜ਼ਰੂਰ ਸਾਰੇ ਹੈਲਪ ਕਰਨ ਨੂੰ ਤਿਆਰ ਆ ਤੇ ਉਮੀਦ ਕਰਦੇ ਆ ਵੀ ਹੈਲਪ ਹੋ ਹੀ ਜਾਣੀ ਆ। ਵੈਸੇ ਜਵਾਕਾਂ ਦਾ ਖਰਚਾ ਵੀ ਸਾਰਾ ਚੱਕਦੇ ਆ।
ਹੁਣ ਤੂੰ ਗੁੱਸਾ ਨਾ ਕਰਿਆ ਜੇ।
ਹਾਂਜੀ।
107 ਸਾਲਾਂ ਦੀ ਉਮਰ।
ਸਾਨੂੰ ਤਾਂ ਗੁੱਸਾ ਕਾਹਦਾ ਬਾਪੂ ਜੀ, ਸਾਨੂੰ ਪਤਾ ਲੱਗਦਾ ਤੁਹਾਡੀ ਉਮਰ ਬਹੁਤ ਆ।
ਸਹੀ ਸਹੀ ਦੱਸ ਉਮਰ ਤੇਰੀ ਸਾਰੀ।
107ਵਾਂ ਸਾਲ ਲੱਗਾ ਹੈ, ਜਿੱਥੇ ਮਰਜ਼ੀ ਪੁੱਛ ਲੈ ਜਾ ਕੇ।
ਹਾਂ, ਆਏ ਵੀ ਉਹਨਾਂ ਕੇ ਦੱਸਿਆ ਕਰ ਹਿਸਾਬ ਨਾਲ, ਚੰਗਾ? ਫਿਰ ਵੀਡੀਓ ਬਣਦੀ ਥਾਂ ਥਾਂ ਜਾਂਦੀ, ਫਿਰ ਅਗਲਾ ਕਹਿੰਦਾ ਇਹਦੀ।
ਨਹੀਂ, ਜਦੋਂ ਲੋਕਡਾਊਨ ਲੱਗਿਆ ਉਦੋਂ 101 ਸਾਲ ਦੀ ਵੀਡੀਓ ਬਣੀ ਸੀ, ਅੱਜ 6ਵਾਂ ਸਾਲ ਲੱਗਿਆ।
ਚਲੋ ਆਪਾਂ ਇਹ ਮੁੱਦਿਆਂ ਨੂੰ ਤਾਂ ਨਹੀਂ ਛੇੜਨਾ, ਆਪਾਂ ਤਾਂ ਕਹਿੰਦੇ ਵੀ ਜਵਾਕਾਂ ਦੀ ਹੈਲਪ ਹੋ ਜਾਣ, ਜਿਹੜੇ ਇਹਦੇ ਪੋਤਿਆਂ ਦੀ, ਉਹਨਾਂ ਦੀ ਜ਼ਿੰਦਗੀ ਬਣ ਜੂਗੀ ਬਾਈ। ਉਹਨਾਂ ਦਾ ਪੜ੍ਹਨ ਲਿਖਣ ਦਾ ਖਰਚਾ ਕੋਈ ਵੀ ਭਰਾ ਚੱਕ ਸਕਦਾ ਤਾਂ ਆਪਾਂ ਇਹਨਾਂ ਦਾ ਖਾਤਾ ਨੰਬਰ ਦੇਤਾ ਵਾ।
ਜਵਾਕਾਂ ਕਰਕੇ ਮੈਂ ਕਰਦਾ ਮੈਨੂੰ ਕਿਹਨੇ।
ਦਸ਼ਮੇਸ਼ ਨਗਰ ਮੋਗਾ ਸ਼ਹਿਰ ਆ, ਮੋਗਾ ਸ਼ਹਿਰ ਆ।
ਗਲੀ ਨੰਬਰ 6,
ਤੇ ਬਾਪੂ ਕਿਹੜਾ ਨਗਰ ਆ ਇਹ?
ਦਸ਼ਮੇਸ਼ ਨਗਰ, ਗਲੀ ਨੰਬਰ 6,
ਦਸ਼ਮੇਸ਼ ਨਗਰ ਗਲੀ ਨੰਬਰ 6 ਬਾਈ, ਤੁਸੀਂ ਜਿੱਥੋਂ ਮਰਜ਼ੀ ਆ ਕੇ ਪੁੱਛ ਲਿਓ, ਹਨਾ ਜੀ ਮਾਤਾ ਜੀ?
6 6 ਬੀ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਹਰਬੰਸ ਸਿੰਘ।
ਹਰਬੰਸ ਸਿੰਘ। ਜਿਹੜਾ ਮਰਜ਼ੀ ਆ ਕੇ ਪੁੱਛ ਲੇ ਬਈ, ਇਹਨਾਂ ਦੇ ਘਰ ਦੇ ਆ ਕੇ ਬੱਚਿਆਂ ਦੀ ਹੈਲਪ ਕਰ ਸਕਦਾ ਤਾਂ। ਤੇ ਬਾਕੀ ਆਪਾਂ ਅਕਾਊਂਟ ਨੰਬਰ ਆਪਾਂ ਇਹਨਾਂ ਦਾ ਸਕਰੀਨ ਤੇ ਲਾ ਦੇਣਾ ਤੇ ਦੱਬ ਕੇ ਸ਼ੇਅਰ ਵੀ ਕਰ ਦਿਓ ਤੇ ਬਾਈ ਪੂਰੀ ਹੈਲਪ ਕਰ ਦਿਓ। ਧੰਨਵਾਦ ਜੀ।